ਇੱਕ ਭਰਾ ਨੇ ਹੀ ਆਪਣੀ ਭੈਣ ਨੂੰ ਉਤਾਰਿਆ ਮੌਤ ਦੇ ਘਾਟ। ਜੀ ਹਾਂ, ਮੋਗਾ ਦੇ ਪਿੰਡ ਫਤਿਹਗੜ੍ਹ ਕੋਰੋਟਾਣਾ ਵਾਸੀ 20 ਸਾਲਾ ਲੜਕੀ ਦੇ ਭਰਾ ਨੇ ਆਪਣੀ ਭੈਣ ਦੇ ਚਰਿੱਤਰ ਤੇ ਸ਼ੱਕ ਹੋਣ ਦੇ ਕਰਕੇ ਉਸ ਦਾ ਬੇਸਬਾਲ ਦੇ ਨਾਲ ਕਤਲ ਕਰ ਦਿੱਤਾ। ਉੱਥੇ ਹੀ ਮੌਕੇ ਤੇ ਪਹੁੰਚੀ ਥਾਣਾ ਸਮਾਲਸਰ ਦੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜ਼ਿਆਦਾ ਜਾਣਕਾਰੀ ਦਿੰਦਿਆਂ ਮ੍ਰਿਤਕ ਵੀਰਜੋਤ ਕੌਰ ਦੀ ਨਾਨੀ ਨੇ ਦੱਸਿਆ ਕਿ ਇਹਨਾਂ ਦੋਨੋਂ ਭੈਣ ਭਰਾਵਾਂ ਵਿੱਚ ਕਾਫੀ ਪਿਆਰ ਸੀ, ਪਤਾ ਨਹੀਂ ਕੀ ਹੋਇਆ ਜਿਸ ਕਾਰਨ ਮਨਪਾਲ ਸਿੰਘ, ਜਿਸ ਦੀ ਉਮਰ ਤਕਰੀਬਨ 19 ਸਾਲ ਦੱਸੀ ਜਾ ਰਹੀ ਹੈ, ਉਸਨੇ ਦਰਵਾਜ਼ਾ ਬੰਦ ਕਰਕੇ ਭੈਣ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜਿਸ ਕਰਕੇ ਉਸ ਦੀ ਮੌਤ ਹੋ ਗਈ ਅਤੇ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਜਨਕ ਰਾਜ ਨੇ ਇਹ ਵੀ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਪਿੰਡ ਵੈਰੋ ਵਿਖੇ ਵੀਰਜੋਤ ਕੌਰ ਨਾਮ ਦੀ ਲੜਕੀ ਦਾ ਕਤਲ ਕੀਤਾ ਗਿਆ ਹੈ ਅਤੇ ਉਹਨਾਂ ਨੇ ਲਾਸ਼ ਨੂੰ ਕਬਜ਼ੇ ਲੈ ਲਿਆ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਨੇ ਆਪਣੀ ਭੈਣ ਨੂੰ ਮਾਰਨ ਤੋਂ ਬਾਅਦ ਆਪਣੀ ਨਾਨੀ ਨੂੰ ਵੀ ਧਮਕੀ ਦਿੱਤੀ ਸੀ। ਹੁਣ ਪੁਲਿਸ ਦੇ ਵੱਲੋਂ ਉਸ ਦੇ ਖਿਲਾਫ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹਾਏ, ਮੈਨੂੰ ਤਾਂ ਪਤਾ ਨਹੀਂ, ਸਾਨੂੰ ਬਾਹਰ ਕੱਢ ਦਿੱਤੀ ਸੀ। ਹਾਏ, ਸਾਨੂੰ ਅੰਦਰ ਇਹਨੇ ਰੱਖਣ ਨਹੀਂ ਦਿੱਤੀ, ਨਹੀਂ ਖੜ੍ਹੇ ਨਹੀਂ ਦਿੱਤੀ, ਬਾਹਰ ਕੱਢ ਕੇ ਕੁੰਡਾ ਲਾ ਕੇ ਪਤਾ ਨਹੀਂ ਕੀ ਕਰੀ।
ਮੁੰਡਾ ਕੌਣ ਸੀਗਾ ਜੀ?
ਉਹ ਦੋ ਤਾਂ ਆ ਵੀ ਇੱਧਰ ਆ।
ਉਹ ਖੜਾ ਜਿਹੜਾ
ਹਾਂ, ਉਹ ਖੜਾ।
ਹੱਥ ਕੜੀ ਜਿਹਦੇ ਲੱਗੀ।
ਮਾਤਾ ਜੀ, ਪਹਿਲੀ ਵਾਰੀ ਝਗੜਾ ਹੋਇਆ ਜਾਂ ਕੋਈ ਪਿੱਛੇ ਇਸ ਤੋਂ ਪਹਿਲਾਂ ਵੀ ਕੋਈ ਗੱਲਬਾਤ ਹੋਈ ਹੈ?
ਨਹੀਂ ਨਹੀਂ ਨਹੀਂ, ਭੈਣ ਭਰਾ ਦਾ ਇਹਨਾਂ ਪੈਰ ਸੀਗੀ, ਕੋਈ ਅੰਤ ਨਹੀਂ ਸੀਗੀ। ਰਾਤ ਪਤਾ ਨਹੀਂ ਕੀ ਹੋ ਗਈ। ਮੈਨੂੰ ਤਾਂ ਦੀਂਦਾ ਨਹੀਂ, ਮੈਨੂੰ ਤਾਂ ਦੀਂਦਾ ਨਹੀਂ। ਉਹ ਸਾਡੇ ਕੰਮ ਕਰਨ ਵਾਲਾ ਮੁੰਡਾ ਜਾ ਆ ਕੇ, ਬੀਬੀ, ਮੈਂ ਕਿਹਾ ਕੀ ਆ? ਆਖਿਆ ਜਾ ਬਾਹਰ ਚਲ ਗਏ। ਮੈਂ ਕਿਹਾ ਚੰਗਾ ਚੱਲ। ਉਹਨੇ ਦੱਸਤਾ।
ਤੇ ਮਾਤਾ, ਤੁਹਾਨੂੰ ਪਤਾ ਕਦੋਂ ਲੱਗਿਆ ਵੀ ਕੁੜੀ ਦੀ ਇਸ ਤਰ੍ਹਾਂ?
ਮਗਰੋਂ ਪਤਾ ਲੱਗ ਗਿਆ, ਅਸੀਂ ਅੰਦਰ ਵੜ ਗਏ, ਬਾਹਰ ਖੋਲਤੀ ਜਦੋਂ।
ਘਰੇ ਹੋਰ ਹੈ ਨਹੀਂ ਸੀ ਉਸ ਟਾਈਮ ਕੋਈ ਜੀ?
ਨਹੀਂ, ਕੋਈ ਨਹੀਂ ਹੈ ਨਹੀਂ ਸੀ।
ਇੱਕ ਪਾਸੇ ਲਾਂਗਰੀ ਸੀ ਉਹਨਾਂ ਦਾ, ਇੱਕ ਇਹ ਸੀ।
ਹਾਂ, ਮੈਂ ਅੰਨੀ ਦੀਂਦਾ ਨਹੀਂ, ਮੈਨੂੰ ਮਾੜਾ ਮਾੜਾ ਦੀਂਦਾ, ਉਹਨਾਂ ਤੇ ਮੈਂ ਤੁਰੀ ਫਿਰਦੀ।
ਦੋ ਭੈਣ ਭਰਾ ਮਮਪਾਲ ਸਿੰਘ ਤੇ ਵੀਰਜੋਤ ਕੌਰ। ਮਮਪਾਲ ਸਿੰਘ ਜਿਹੜਾ ਹੈਗਾ 19 ਸਾਲ ਦਾ ਹੈ ਤੇ ਵੀਰਜੋਤ ਕੌਰ ਜਿਹੜੀ ਲੜਕੀ ਹੈਗੀ ਉਹ 23-24 ਸਾਲ ਦੀ। ਇਹ ਆਪਣੀ ਨਾਨੀ ਕੋਲੇ ਰਹਿੰਦੇ ਸੀ, ਰਾਣੀ ਕੌਰ ਕੋਲੇ, ਵਾਈਫ ਆਫ ਨਛੱਤਰ ਸਿੰਘ ਵੈਰੋਕੇ ਕੋਲੇ। ਇਹਨਾਂ ਦਾ ਅਸਲ ਪਿੰਡ ਜਿਹੜਾ ਹੈਗਾ ਉਹ ਫਤਿਹਗੜ੍ਹ ਕੋਰੋਟਾਣਾ। ਇਹ ਇੱਥੇ ਰਹਿੰਦੇ ਸੀਗੇ ਦੋਨੇ ਜਾਣੇ। ਤੇ ਉਹ ਇਹਦੇ ਭਰਾ ਨੇ ਜਿਹੜਾ ਹੈਗਾ ਮਮਪਾਲ, ਉਹਨੇ ਆਪਦੀ ਸਿਸਟਰ ਨੂੰ ਜਿਹੜਾ ਹੈਗਾ ਨਾ ਸਿਰ ਦੇ ਵਿੱਚ ਜਿਹੜਾ ਆਪਣਾ ਰਸੋਈ ਦੇ ਵਿੱਚ ਵਰਤੋਂ ਚ ਲੈਣ ਵਾਲਾ ਮਿਰਚਾਂ ਵਗੈਰਾ ਰਗੜਨ ਵਾਲਾ ਘੋਟਣਾ ਹੁੰਦਾ, ਉਹ ਸਿਰ 'ਚ ਮਾਰ ਕੇ ਜਿਹੜਾ ਹੈਗਾ ਉਹਦਾ ਕਤਲ ਕਰਤਾ ਬੀਤੀ ਰਾਤ।
ਕੀ ਕਾਰਨ ਕੀ ਰਿਹਾ ਜੀ ਇਹ ਕਤਲ ਦਾ?
ਤਾਂ ਇਹ ਆਪਣੀ ਸਿਸਟਰ ਦੇ ਕਰੈਕਟਰ ਤੇ ਡਾਊਟ ਕਰਦਾ ਸੀਗਾ।
ਇਹ ਲੜਕੇ ਤੇ ਪਹਿਲਾਂ ਵੀ ਪਰਚੇ ਦਰਜ ਹੈ ਜੀ?
ਤੇ ਲੜਕੇ ਤੇ ਮੈਨੂੰ ਜਿੱਥੋਂ ਹੁਣ ਤੱਕ ਪਤਾ ਲੱਗਿਆ ਇੱਕ ਮੁਕੱਦਮਾ ਸ਼ਾਇਦ ਦਰਜ ਹੈ, ਬਾਕੀ ਤਾਂ ਰਿਕਾਰਡ ਦੇਖ ਰਹੇ ਹਾਂ ਅਸੀਂ ਇਹਦਾ।
ਇਹ ਲੜਕੇ ਖਿਲਾਫ ਕਿਹੜੀ ਧਾਰਾ ਦੇ ਪਰਚਾ ਦਰਜ ਕੀਤਾ ਗਿਆ ਜੀ?
ਇਹ 103 BNS ਦੇ ਤਹਿਤ ਕੀਤਾ ਗਿਆ ਕਤਲ ਦਾ ਮੁਕੱਦਮਾ।
ਠੀਕ ਹੈ ਜੀ। ਇਹ ਜੋ ਹੋਰ ਵੀ ਦੋਸ਼ੀ ਵਿੱਚ ਸ਼ਾਮਲ ਹੈ ਜੀ ਕੋਈ?
ਨਹੀਂ, ਇਹਦੇ 'ਚ ਹੋਰ ਕੋਈ ਦੋਸ਼ੀ ਨਹੀਂ ਹੈਗਾ ਜੀ।
Aone punjabi TV ਲਈ ਮੋਗਾ ਤੋਂ ਬਿੱਟੂ ਪੂਰਵਾ ਦੀ ਖਾਸ ਰਿਪੋਰਟ।